ਪਸ਼ੂ ਪਾਲਕ ਵੀਰੋ, ਇਸ ਵੇਲੇ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਸਰਦਾਰਪੁਰੇ ਦੇ ਵਿੱਚ ਆ ਤੇ ਆਸਾ ਪਾਸਾ ਵੇਖ ਕੇ ਤੁਹਾਨੂੰ ਦੱਸ ਰਿਹਾ ਕਿ ਅਸੀਂ ਇੱਕ ਡੇਅਰੀ ਫਾਰਮ ਦੇ ਵਿੱਚ ਖੜੇ ਹੋਏ ਆ। ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ ਜੀ?
ਸਤਿ ਵਿਕਾਸ।
ਵਿਕਾਸ ਜੀ।
ਜੀ
ਅਹ ਵਿਕਾਸ ਜੀ, ਕਿੰਨੇ ਸਾਲ ਪਹਿਲਾਂ ਤੁਸੀਂ ਇਹ ਡੇਅਰੀ ਫਾਰਮ ਸ਼ੁਰੂ ਕੀਤਾ ਸੀ?
ਸਰ, ਪੰਜ ਸਾਲ ਹੋ ਗਏ।
ਪੰਜ ਸਾਲ ਪਹਿਲਾਂ ਸ਼ੁਰੂ ਕੀਤਾ ਸੀ।
ਹਾਂਜੀ
ਕਿੰਨੇ ਪਸ਼ੂਆਂ ਦੇ ਨਾਲ ਤੁਸੀਂ ਸ਼ੁਰੂ ਕੀਤਾ?
ਸਰ, ਮੈਂ ਸਤਾਈ ਅਠਾਈ ਪਸ਼ੂਆਂ ਨਾਲ ਸਟਾਰਟ ਕੀਤਾ ਸੀ ਜੀ।
ਤੁਸੀਂ ਸਤਾਈ ਅਠਾਈ ਪਸ਼ੂਆਂ ਤੋਂ ਇਹ ਸ਼ੁਰੂ ਕੀਤਾ ਸੀ ਤੇ ਇਸ ਵੇਲੇ ਕਿੰਨੇ ਪਸ਼ੂ ਨੇ ਤੁਹਾਡੇ ਕੋਲ?
ਹਾਂਜੀ ਸਰ, ਮੇਰੇ ਕੋਲ ਪਚੱਤਰ ਹੈ ਹੁਣ।
ਪਚੱਤਰ ਪਸ਼ੂ ਨੇ। ਸੋ ਪੰਜ ਸਾਲ ਪਹਿਲਾਂ ਇਹਨਾਂ ਨੇ ਸਤਾਈ ਅਠਾਈ ਪਸ਼ੂਆਂ ਦੇ ਨਾਲ ਸ਼ੁਰੂ ਕੀਤਾ ਸੀ। ਇਸ ਵੇਲੇ ਇਹਨਾਂ ਦੇ ਕੋਲ ਪਝੱਤਰ ਦੇ ਕਰੀਬ ਪਸ਼ੂ ਨੇ, ਵੱਡੇ ਛੋਟੇ ਸਾਰੇ ਰਲਾ ਕੇ ਜੀ। ਤੇ ਇੰਨੇ ਸਾਲਾਂ 'ਚ ਕੁਝ ਪਸ਼ੂ ਵੇਚੇ ਵੀ ਆ ਤੁਸੀਂ?
ਸਰ, ਪੰਜਾਹ ਤੋਂ ਪਚਵੰਜਾ ਅਰਾਊਂਡ।
ਮਤਲਬ ਪੰਜਾਹ ਟੂ ਪਚਵੰਜਾ, ਬਵੰਜਾ ਤੋਂ ਪਚਵੰਜਾ ਤੱਕ ਪਸ਼ੂ ਜਿਹੜੇ ਨੇ ਇਹ ਵਿੱਚੋਂ ਵੇਚ ਚੁੱਕੇ ਨੇ ਇਹਨਾਂ ਪੰਜ ਸਾਲਾਂ ਦੇ ਵਿੱਚ।
ਜੀ
ਬੜਾ ਵਧੀਆ ਜੀ। ਤੇ ਤੁਸੀਂ ਜਿਹੜੇ ਤੁਹਾਡੇ ਕੋਲ ਇਸ ਵੇਲੇ ਜਿਹੜੀਆਂ ਗਾਵਾਂ ਦੁੱਧ ਦੇ ਰਹੀਆਂ ਨੇ, ਪੀਕ ਜਿਹੜੀ ਕਿੰਨੀ ਕੁ ਹੈ ਤੁਹਾਡੇ ਕੋਲ?
ਹਾਂਜੀ ਸਰ, ਮੇਰੇ ਕੋਲੇ ਪੀਕ ਯੀਲਡ ਹੁਣ ਪਚਵੰਜਾ ਤੋਂ ਸੱਠ ਲੀਟਰ ਹੈ ਸਰ।
ਪਚਵੰਜਾ ਤੋਂ ਸੱਠ ਲੀਟਰ ਵਾਲੀਆਂ ਗਾਵਾਂ ਕਿੰਨੀਆਂ ਗਾਵਾਂ ਨੇ ਜਿਹੜੀਆਂ ਪਚਵੰਜਾ ਤੋਂ ਸੱਠ?
ਸਰ, ਮੇਰੇ ਕੋਲ ਹੁਣ ਚਾਰ ਤੋਂ ਪੰਜ ਗਾਵਾਂ ਜਿਹੜੀ ਪਚਵੰਜਾ ਦੇ ਅਰਾਊਂਡ ਹੈ, ਲਗਭਗ ਇੱਕ ਦੋ ਗਾਵਾਂ ਪਲੱਸ ਹੈ, ਬਾਕੀ ਅਰਾਊਂਡ ਹੈ ਸਰ।
ਠੀਕ ਹੈ।
ਜੀ
ਸੋ ਜਦੋਂ ਤੁਸੀਂ ਪਸ਼ੂ ਸੰਭਾਲ ਰਹੇ ਆ, ਲਗੇ ਸਮੇਂ ਸਮੇਂ ਤੇ ਕਿਹੜੀ ਕਿਹੜੀ ਵੈਕਸੀਨ ਜਿਹੜੀ ਆ ਤੁਸੀਂ ਲਵਾ ਰਹੇ ਆ?
ਸਰ, ਸਭ ਤੋਂ ਪਹਿਲਾਂ ਅਸੀਂ ਬਰੂਸਲੋਸਿਸ ਦੀ ਵੈਕਸੀਨ ਕਰਦੇ ਹਾਂ ਅਰਾਊਂਡ ਚਾਰ।
ਠੀਕ ਹੈ ਜੀ। ਚਾਰ ਤੋਂ ਅੱਠ ਮਹੀਨੇ ਦੇ ਵਿੱਚ ਵਿੱਚ ਤੁਸੀਂ ਆਪਣੀਆਂ ਵੱਛੀਆਂ ਨੂੰ ਬਰੂਸੀਲੋਸਿਸ ਦੀ ਵੈਕਸੀਨ ਲਵਾ ਲੈਂਦੇ ਜੀ।
ਹਾਂਜੀ ਹਾਂਜੀ, ਤੇ ਐਫ ਐਮ ਡੀ ਹੋ ਗਈ, ਲੰਪੀ ਹੋ ਗਈ, ਤੇ ਮੋਸਟਲੀ ਥਲੇਰੀਅਸਿਸ ਦੀ ਹੋ ਗਈ ਤੇ ਹਾਂਜੀ ਹਾਂਜੀ ਸਾਰੀ ਹੈ।
ਠੀਕ ਹੈ, ਠੀਕ ਹੈ। ਥਲੇਰੀਆ ਦੀ ਵੀ ਲਵਾ ਰਹੇ ਆ, ਗਲ ਘੁੱਟ ਵੀ ਲਵਾ ਰਹੇ ਆ। ਸੋ ਇੱਕ ਤੁਸੀਂ ਦੱਸੋ, ਸਾਡੇ ਨਾ ਪਸ਼ੂ ਪਾਲਕਾਂ ਨੂੰ ਇੱਕ ਡਰ ਰਹਿੰਦਾ ਵਾ ਕਿ ਜਦੋਂ ਵੈਕਸੀਨ ਲਵਾਈਏ ਤੇ ਪਸ਼ੂ ਜਿਹੜਾ ਦੁੱਧ ਸੁੱਕ ਜਾਂਦੇ ਨੇ।
ਨਹੀਂ ਸਰ, ਦੁੱਧ 'ਚ ਕੋਈ ਨਹੀਂ, ਇੱਕ ਦੋ ਦਿਨ ਦਾ ਸਟ੍ਰੈਸ ਹੁੰਦਾ ਸਰ, ਉਹ ਆਪਾਂ ਲੀਵਰ ਟੋਨਿਕ ਦੇ ਕੇ ਘੱਟ ਕਰ ਸਕਦੇ ਹਾਂ।
ਸੋ ਇੱਕ ਚੀਜ਼ ਸਾਡੀ ਨੋਟ ਕਰਨ ਵਾਲੀ ਹੈ, ਜਿਹੜਾ ਸਾਡਾ ਇੱਕ ਬਹੁਤ ਵੱਡਾ ਡਰ ਹੈ ਕਿ ਵੈਕਸੀਨ ਗਰਮ ਹੁੰਦੀ ਹੈ ਜੀ, ਉਹਦੇ ਨਾਲ ਦੁੱਧ ਸੁੱਕ ਜਾਂਦਾ ਹੈ। ਸੋ ਵਿਕਾਸ ਜੀ ਜਿਹੜੇ ਕਿ ਕਾਫੀ ਵੱਡੀ ਗਿਣਤੀ 'ਚ ਪਸ਼ੂ ਰੱਖ ਰਹੇ ਨੇ, ਟੋਟਲ ਤੁਹਾਡੀ ਦੁੱਧ ਦੀ ਸੇਲ ਕਿੰਨੀ ਕੁ ਹੈ ਰੋਜ਼ਾਨਾ ਦੀ ਇਸ ਵੇਲੇ ਜੇ ਆਪਾਂ ਕਰੀਏ?
ਸਰ? ਹੁਣ ਹੁਣ ਦੀ ਸਰ ਹਜ਼ਾਰ ਲੀਟਰ ਦੇ ਅਰਾਊਂਡ ਹੈ ਸਰ।
ਹਜ਼ਾਰ ਲੀਟਰ ਦੇ ਕਰੀਬ ਡੇਲੀ ਦੁੱਧ ਵੇਚ ਰਹੇ ਨੇ। ਸੋ ਉਹਨਾਂ ਦਾ ਇਹ ਕਹਿਣਾ ਕਿ ਜਦੋਂ ਅਸੀਂ ਵੈਕਸੀਨ ਲਵਾਉਂਦੇ ਹਾਂ, ਸਟ੍ਰੈਸ ਦੇ ਨਾਲ ਥੋੜ੍ਹਾ ਜਿਹਾ ਪਸ਼ੂ ਇੱਕ ਦੋ ਦੋ ਦਿਨ ਦੁੱਧ ਘਟਦੇ ਨੇ, ਉਹ ਨਾਲ ਉਹ ਦੋ ਦਿਨਾਂ ਦੇ ਬਾਅਦ ਪਸ਼ੂ ਜਿਹੜੇ ਨੇ ਉਹ ਦੁੱਧ ਕਵਰ ਕਰ ਦਿੰਦੇ ਨੇ।
ਜੀ
ਤੁਹਾਡੇ ਕੋਲ ਜਿਹੜੇ ਪਸ਼ੂ ਨੇ ਜ਼ਿਆਦਾਤਰ ਤੁਸੀਂ ਇਹਨਾਂ ਨੂੰ ਸਾਇਲੇਜ 'ਤੇ ਰੱਖਿਆ ਵਾ?
ਸਰ, ਸਾਈਲੇਜ ਤੇ। ਜੀ ਹਾਂ, ਸਾਈਲੇਜ ਆਪ ਤਰ।
ਸਾਇਲੇਜ 'ਤੇ ਰੱਖਿਆ ਵਾ। ਸਾਇਲੇਜ ਆਪ ਤਿਆਰ ਕਰਦੇ ਆ ਕਿ ਸਾਇਲੇਜ ਆਪ ਤਿਆਰ ਕਰਦੇ ਆ ਜੀ।
ਹਾਂਜੀ
ਇਹ ਸਾਹੀਵਾਲ ਵੈੜ ਕਿੰਨੀ ਉਮਰ ਹੋਏਗੀ ਇਹਦੀ? ਇਹ ਮਾੜੀ ਜਿਹੀ ਖੜੀ ਕਰ ਸਕਦੇ ਇਹਨੂੰ?
ਸਰ, ਵੀਹ ਮੰਥ ਦੀ।
ਇਹ ਵੀਹ ਮਹੀਨੇ ਦੀ ਸਾਹੀਵਾਲ ਵੱਛੀ ਹੈ ਜੀ। ਤੁਸੀਂ ਇਹਨੂੰ ਕ੍ਰਾਸ ਕਰਾ ਚੁੱਕੇ ਆ, ਏਆਈ ਕਰਾ ਚੁੱਕੇ ਆ?
ਹਾਂਜੀ, ਪੰਜ ਪੰਜ ਮਹੀਨੇ ਦੀ ਪ੍ਰੈਗਨੈਂਟ।
ਪੰਜ ਮਹੀਨੇ ਦੀ ਪ੍ਰੈਗਨੈਂਟ ਹੈ ਜੀ, ਵੀਹ ਮਹੀਨੇ ਦੀ ਸਾਹੀਵਾਲ ਵੱਛੀ ਵੱਛੀ ਆ। ਦੇਖੋ, ਜੇ ਤੁਸੀਂ ਇਹਨੂੰ ਵੈੜ ਨੂੰ ਦੇਖੋਗੇ, ਬੜੇ ਸੋਹਣੀ, ਹਲੇ ਧੁੰਨ ਬੜਾ ਵਧੀਆ ਵਾ, ਅੱਗੇ ਜਿਹੜੀ ਝਾਲਰ ਬੜੀ ਵਧੀਆ ਵਾ, ਜਿਹੜਾ ਉੱਤੇ ਹੰਪ ਹੈ ਉਹ ਬਹੁਤ ਸੋਹਣਾ ਜਿਹੜਾ ਵਾ, ਰੰਗ ਬੜਾ ਸੋਹਣਾ ਵਾ ਸਾਹੀਵਾਲ ਦਾ। ਸੋ ਬਿਲਕੁਲ ਮੈਨੂੰ ਲੱਗਦਾ ਵਾ ਕਿ ਇੱਕ ਫੋਟੋ ਪੋਜ ਦੇ ਵਿੱਚ ਉਹ ਆ ਕੇ ਸਾਡੇ ਸਾਹਮਣੇ ਖੜੀ ਹੋ ਗਈ ਹੈ। ਸੋ ਇਸੇ ਤਰੀਕੇ ਦੇ ਨਾਲ ਇਹਨਾਂ ਦੇ ਕੋਲ ਜਿਹੜੀਆਂ ਇਹ ਵੱਛੀਆਂ ਨੇ, ਜਿਹੜੀ ਆਮ ਤੌਰ ਤੇ ਤੁਹਾਡੇ ਕੋਲ ਜਿਹੜੀਆਂ ਅਮਰੀਕਨ ਵੱਛੀਆਂ ਨੇ, ਕਿੰਨੀ ਏਜ ਦੇ ਵਿੱਚ ਤੁਸੀਂ ਉਹਨਾਂ ਨੂੰ ਕ੍ਰਾਸ ਕਰਵਾ ਲੈਂਦੇ ਆ?
ਸਰ ਲਗਭਗ ਬਾਰਾਂ ਮਹੀਨੇ।
ਬਾਰਾਂ ਮਹੀਨੇ। ਤੇ ਉਹ ਕਹਿ ਰਹੇ ਨੇ ਕਿ ਜਿਹੜੀਆਂ ਇਹਨਾਂ ਕੋਲ ਐਚ ਐਫ ਵੱਛੀਆਂ ਨੇ, ਉਹ ਉਹਨਾਂ ਨੂੰ ਬਾਰਾਂ ਮਹੀਨੇ ਦੀ ਉਮਰ ਦੇ ਵਿੱਚ ਕ੍ਰਾਸ ਕਰਾ ਲੈਂਦੇ ਨੇ।
ਹਾਂਜੀ
ਤੁਸੀਂ ਪਾਣੀ ਪਾਇਆ ਹੋਇਆ ਵਾ, ਪਾਣੀ ਕਿੰਨਾ ਚਿਰ ਇਹਨਾਂ ਪਸ਼ੂਆਂ ਦੇ ਅੱਗੇ ਰਹਿੰਦਾ ਤੁਹਾਡਿਆਂ ਦੇ?
ਸਰ, ਚੌਵੀ ਘੰਟੇ ਪਾਣੀ ਰਹਿੰਦਾ।
ਚੌਵੀ ਘੰਟੇ ਪਸ਼ੂਆਂ ਦੇ ਅੱਗੇ ਪਾਣੀ ਰਹਿੰਦਾ ਵਾ।
ਹਾਂਜੀ,
ਸੋ ਸਾਡੇ ਪਸ਼ੂ ਪਾਲਕ ਇੱਕ ਚੀਜ਼ ਹੋਰ ਧਿਆਨ ਰੱਖਣਾ ਕਿ ਆਮ ਤੌਰ ਤੇ ਅਸੀਂ ਦਿਨ ਦੇ ਵਿੱਚ ਗਰਮੀਆਂ ਦੇ ਵਿੱਚ ਤਿੰਨ ਵਾਰੀ ਤੇ ਸਰਦੀਆਂ ਦੇ ਵਿੱਚ ਦੋ ਵਾਰੀ ਜਿਹੜਾ ਪਾਣੀ ਆ ਉਹ ਪਿਆਉਂਦੇ ਆ, ਪਰ ਕਿਉਂਕਿ ਦੁੱਧ ਦੇ ਵਿੱਚ ਸਭ ਤੋਂ ਵੱਧ ਜਿਹੜੀ ਚੀਜ਼ ਆ ਉਹ ਪਾਣੀ ਦੀ ਮਾਤਰਾ ਹੁੰਦੀ ਆ, ਸੋ ਇਸ ਕਰਕੇ ਪਸ਼ੂ ਦੇ ਅੱਗੇ ਚੌਵੀ ਘੰਟੇ ਪਾਣੀ ਜਿਹੜਾ ਵਾ ਉਪਲਬਧ ਰਹਿਣਾ ਚਾਹੀਦਾ ਵਾ। ਇਹਦੇ ਨਾਲ ਹੀ ਇੱਕ ਰਲਦਾ ਹੋਰ ਸਵਾਲ ਹੈ ਕਿ ਪੱਠਾ ਕਿੰਨਾ ਚਿਰ ਰੱਖਦੇ ਆ ਪਸ਼ੂਆਂ ਦੇ ਅੱਗੇ?
ਚੌਵੀ ਘੰਟੇ ਪੱਠੇ ਹੁੰਦੇ ਸਰ।
ਚੌਵੀ ਘੰਟੇ ਪਸ਼ੂਆਂ ਦੇ ਅੱਗੇ ਜਿਹੜੇ ਪੱਠੇ ਨੇ ਉਹ ਰੱਖਦੇ ਆ। ਸੋ ਘੱਟੋ ਘੱਟ ਦਿਨ ਦੇ ਵਿੱਚ ਬਾਈ ਘੰਟੇ ਪਸ਼ੂ ਦੇ ਅੱਗੇ ਜਿਹੜਾ ਪੱਠਾ ਵਾ ਉਹ ਰਹਿਣਾ ਚਾਹੀਦਾ ਵਾ। ਉਹ ਆਪਣੀ ਮਰਜ਼ੀ ਦੇ ਨਾਲ ਖਾਣਾ ਵਾ, ਆਪਣੀ ਮਰਜ਼ੀ ਦੇ ਨਾਲ ਉਹਨੇ ਬੈਠਣਾ ਵਾ ਤੇ ਆਪਣੀ ਮਰਜ਼ੀ ਦੇ ਨਾਲ ਉਹਨੇ ਉਗਾਲੀ ਕਰਨੀ ਹੈ ਜੀ। ਪੱਖਿਆਂ ਦੀ ਜਿਹੜੀ ਐਂਗਲ ਹੈ ਉਹ ਬੜਾ ਮਹੱਤਵ ਰੱਖਦਾ ਵਾ ਕਿ ਬਿਲਕੁਲ ਸਿੱਧੇ ਪੱਖੇ ਨਹੀਂ ਹੋਣੇ ਚਾਹੀਦੇ, ਉਹ ਇੱਕ ਐਂਗਲ ਪੰਤਾਲੀ ਡਿਗਰੀ ਐਂਗਲ ਤੇ ਪੱਖੇ ਜਿਹੜੇ ਨੇ ਉਹ ਟਿਲਟ ਹੋਏ ਨੇ, ਇਸ ਹਿਸਾਬ ਦੇ ਨਾਲ ਸਾਨੂੰ ਪੱਖੇ ਜਿਹੜੇ ਆ ਉਹ ਰੱਖਣੇ ਚਾਹੀਦੇ ਆ ਜੀ।
ਸਰ ਮੇਨਲੀ ਜਿਵੇਂ ਹੀਫਰ ਹੈ, ਇਹ ਹੀਫਰ ਹੈ ਸਰ ਜਿਹੜੀ ਏ ਆਈ ਹੋਣ ਵਾਲੀ ਹੈ ਹੁਣ ਸਾਰੀ, ਤੇ ਉਹ ਇਹ ਸਾਲ ਮੋਸਟਲੀ ਸਾਲ ਦੀ ਤੇ ਦਸ ਗਿਆਰਾਂ ਮਹੀਨੇ ਦੀ ਅਰਾਊਂਡ ਹੈ ਸਾਰੀ ਸਰ।
ਠੀਕ ਹੈ ਜੀ। ਇਹ ਮਤਲਬ ਹੈ ਕਿ ਸਾਰੀਆਂ ਸਾਲ ਦੇ ਆਸੇ-ਪਾਸੇ ਜਿਹੜੀਆਂ ਸਾਡੀਆਂ ਵਹਿੜਾਂ ਜਿਹਨੂੰ ਅਸੀਂ ਕਹਿੰਦੇ ਆ ਜਾਂ ਹੀਫਰ ਕਹਿੰਦੇ ਆ, ਉਹ ਇਹ ਨੇ। ਤੁਸੀਂ ਆਪਾਂ ਦੇਖ ਸਕਦੇ ਆ ਕਿ ਸਾਡੀਆਂ ਸਾਲ ਦੀਆਂ ਵੱਛੀਆਂ ਆਮ ਪਸ਼ੂ ਪਾਲਕ ਦੇ ਘਰ ਦੇ ਵਿੱਚ ਸਾਲ ਦੀ ਵੱਛੀ
ਅਰਾਊਂਡ weight ਇਹਨਾਂ ਦਾ ਸਰ ਚਾਰ ਕੁਇੰਟਲ ਦੀ ਐਵਰੇਜ ਹੈ ਸਾਰਿਆਂ ਦਾ, ਇਹਨਾਂ ਦਾ ਚਾਰ ਕੁਇੰਟਲ।
ਵੱਡੇ ਪਸ਼ੂਆਂ ਦਾ, ਜਿਹੜੇ ਹੀਫਰ ਜਿੰਨੀਆਂ ਵੀ ਉਹ ਕਹਿੰਦੇ ਚਾਰ ਕੁਇੰਟਲ ਦੇ ਕਰੀਬ ਜਿਹੜਾ ਵਾ ਉਹ weight ਕਰ ਚੁੱਕੀਆਂ ਨੇ। ਉਹ ਮੈਨੂੰ ਲੱਗਦਾ ਆਪਾਂ ਇੱਕ ਪ੍ਰੈਕਟੀਕਲੀ ਇੱਕ ਕਰਕੇ ਵੀ ਇਹਨਾਂ ਚੋਂ ਕੋਈ ਕਾਬੂ ਆ ਸਕਦੀ ਇਸ ਵੇਲੇ।
ਤੇ ਹਾਂ, ਉਹ ਲੋਕ ਚ ਖੜੀ, ਜਿਹਨੂੰ ਮਰਜ਼ੀ ਕਰ ਲਈ
ਆਪਾਂ ਲੌਕ 'ਚ ਖੜੀ ਹੋਈ ਆ, ਫੀਤਾ ਇਹਨਾਂ ਦੇ ਕੋਲ ਹੈ ਜੀ। ਆਪਾਂ ਹੁਣੇ ਆਈਡੀਆ ਲਾਉਂਦੇ ਆ ਵੀ ਇਹਦਾ ਕਿੰਨਾ weight ਹੈ ਜੀ। ਸਪੈਸ਼ਲ ਫੀਤਾ ਵਾ ਜੀ, ਜਿਹਦੇ ਨਾਲ ਉਹਦੀ ਗਿਰਥ ਮਿਣ ਕੇ ਤੇ ਉਹਦਾ weight ਦਾ ਜਿਹੜਾ ਅੰਦਾਜ਼ਾ ਲਾਇਆ ਜਾ ਸਕਦਾ ਵਾ। ਸੋ
ਸਰ। ਇਹਦੀ
ਸੋ ਅਗਲੀਆਂ ਲੱਤਾਂ ਦੇ ਬਿਲਕੁਲ ਪਿਛਲੇ ਪਾਸੇ ਅਸੀਂ ਫੀਤਾ ਲਾਉਣਾ ਵਾ।
ਪੰਜ ਚਾਰ ਪੰਜ ਸੌ ਚਾਰ
ਸੋ ਪੰਜ ਕੁਇੰਟਲ ਦੇ ਕਰੀਬ ਇਹਦਾ ਵਜਨ ਹੈ ਜੀ। ਸੋ ਇਹ ਵਾਕਈ ਹੀ ਬਹੁਤ ਵਧੀਆ ਗਰੋਥ ਹੈ। ਅਡਲਟ ਐਨੀਮਲ ਤੁਹਾਡੇ ਜਿਹੜੇ ਕਿੰਨੀ ਕੁ weight ਹੋਏਗਾ ਇਹਨਾਂ ਦਾ ਜੀ?
ਸਰ, ਸਾਢੇ ਛੇ ਦੀ ਐਵਰੇਜ ਹੈ, ਸਾਢੇ ਪੰਜ ਸਾਢੇ ਛੇ।
ਸਾਢੇ ਛੇ ਕਰੀਬ ਦੇ ਕੁਇੰਟਲ ਜਿਹੜਾ ਵਾ ਉਹ ਇਹਨਾਂ ਦੇ ਅਡਲਟ ਐਨੀਮਲ ਜਿਹੜੇ ਨੇ ਉਹ ਐਵਰੇਜ weight ਹੈ। ਸੋ ਜਿਹੜੀ ਇਹ ਸਾਲ ਇਹ ਪ੍ਰੈਗਨੈਂਟ ਹੈ ਹੀਫਰ ਜੀ, ਕਿੰਨੇ ਚਿਰ ਦੀ ਹੈ ਜੀ?
ਹਾਂਜੀ, ਪ੍ਰੈਗਨੈਂਟ ਹੈ ਇਹ, ਦੋ ਮਹੀਨੇ ਦੀ।
ਦੋ ਮਹੀਨੇ ਦੀ ਪ੍ਰੈਗਨੈਂਟ ਹੈ। ਉਮਰ ਮੈਨੂੰ ਲੱਗਦਾ ਜੀ ਤੇਰਾਂ ਚੌਦਾਂ ਮਹੀਨੇ ਦੇ ਕਰੀਬ, ਤੇਰਾਂ ਚੌਦਾਂ ਮਹੀਨੇ ਦੇ ਕਰੀਬ ਇਹਦੀ ਉਮਰ ਹੋਏਗੀ।
ਹਾਂ, ਤੇਰਾਂ ਚੌਦਾਂ ਮਹੀਨੇ ਸਰ।
ਸੋ ਇੱਕ ਜਿਹੜੀ ਸਾਡੇ ਕੋਲ ਇੱਕ ਬੜੀ ਬੜੀ ਨਾ ਟਰੱਕਾਂ ਦੇ ਮਗਰ ਲਿਖਿਆ ਹੁੰਦਾ ਵਾ ਸੜ ਨਾ ਰੀਸ ਕਰ। ਸੋ ਮੈਨੂੰ ਲੱਗਦਾ ਹੈ ਕਿ ਪਸ਼ੂ ਪਾਲਕਾਂ ਦੇ ਲਈ ਇੱਕ ਬੜਾ ਵਧੀਆ ਸੁਨੇਹਾ ਵਾ ਕਿ ਅਸੀਂ ਇਹੋ ਜਿਹੇ ਪਸ਼ੂ ਪਾਲਕਾਂ ਦੇ ਬਾਰੇ ਜਾਣਕਾਰੀ ਪ੍ਰਾਪਤ ਕਰੀਏ, ਉਹ ਕਿਵੇਂ ਸੰਭਾਲ ਰਹੇ ਨੇ। ਸੋ ਇਹ ਵੱਛੀਆਂ ਨੇ, ਤਿੰਨ ਤੋਂ ਲੈ ਕੇ ਚਾਰ ਮਹੀਨੇ ਦੀ ਏਜ ਹੈ ਇਹਨਾਂ ਦੀ। ਇਹਨਾਂ ਦੇ ਵਿੱਚ ਇੱਕ ਸਾਹੀਵਾਲ ਵੱਛੀ ਵੀ ਹੈ। ਸਾਹੀਵਾਲ ਵੱਛੀ ਦੀ ਏਜ ਕਿੰਨੀ ਹੋਏਗੀ ਜੀ?
ਸਰ ਅੱਠ ਮਹੀਨੇ, ਸੱਤ ਅੱਠ ਅੱਠ ਮਹੀਨੇ ਦੀ ਲੱਗ।
ਇਹ ਅੱਠ ਕੁ ਮਹੀਨੇ ਦੀ ਸਾਹੀਵਾਲ ਵੱਛੀ ਹੈ, ਕਿਉਂਕਿ ਸਾਹੀਵਾਲ ਦੇ ਵਿੱਚ ਐਚ ਐਫ ਦੇ ਕੰਪੈਰੀਟਿਵਲੀ ਗਰੋਥ ਥੋੜ੍ਹੀ ਜਿਹੀ ਘੱਟ ਹੈ, weight gain ਘੱਟ ਹੈ। ਸੋ ਇਸ ਕਰਕੇ ਆਪਾਂ ਇਹ ਸਾਰਾ ਜਿਹੜਾ ਸ਼ੈੱਡ ਨੂੰ ਵੇਖ ਰਹੇ ਹਾਂ। ਸੋ ਇਹ ਸਾਨੂੰ ਤੁਹਾਡੀਆਂ ਛੋਟੀਆਂ ਵੱਛੀਆਂ ਵੀ ਅਸੀਂ ਇੱਕ ਵਾਰੀ ਵੇਖਣੀਆਂ ਚਾਹਾਂਗੇ ਜੀ।
ਜੀ ਸਰ।
ਇਹ ਇਹਨਾਂ ਦਾ ਵੱਛੀਆਂ ਦਾ ਜਿਹੜਾ ਪੈਨ ਹੈ, ਇਹਨਾਂ ਦੀ ਕਿੰਨੀ ਕੁ ਅੰਦਾਜ਼ਨ ਉਮਰ ਹੈ ਜੀ?
ਇਹਨਾਂ ਦੀ ਸਰ ਦੋ ਮਹੀਨੇ ਦੇ ਅਰਾਊਂਡ, ਦੋ ਤੋਂ ਸਵਾ ਦੋ ਮਹੀਨੇ।
ਇਹ ਸਾਰੀਆਂ ਦੋ ਮਹੀਨੇ ਦੇ ਅਰਾਊਂਡ ਨੇ।
ਹਾਂਜੀ।
ਹੁਣ ਇਹ ਸਾਰੀਆਂ ਨੂੰ ਉਹਨਾਂ ਨੂੰ ਫੀਡ ਕੀ ਦੇ ਰਹੇ ਹੋ ਤੁਸੀਂ ਇਹਨਾਂ ਨੂੰ?
ਇਹਨਾਂ ਨੂੰ ਆਪਣੇ ਸਰ ਕਾਫ ਸਟਾਰਟਰ ਚੱਲ ਰਿਹਾ ਕਾਰਗਿਲ।
ਕਾਫ ਸਟਾਰਟਰ ਚੱਲ ਰਿਹਾ, ਮਿਲਕ ਰਿਪਲੇਸਰ ਚੱਲ ਰਿਹਾ ਕਿ ਦੁੱਧ ਤੇ ਚੱਲ ਰਹੀਆਂ ਜੇ?
ਹਾਂਜੀ। ਦੁੱਧ ਹੁਣੇ ਜਸਟ ਬੰਦ ਕੀਤਾ ਹੈ ਜੀ।
ਅਜੇ ਹੁਣੇ ਦੁੱਧ ਬੰਦ ਕੀਤਾ ਤੇ ਕਾਫ ਸਟਾਰਟਰ ਤੇ ਸਾਰੀਆਂ ਚੱਲ ਰਹੀਆਂ ਨੇ।
ਜੀ ਸਰ।
ਦੋ ਮਹੀਨੇ ਦੇ ਕਰੀਬ ਇਹਨਾਂ ਸਾਰੀਆਂ ਦੀ ਏਜ ਹੈ ਜੀ।
ਹਾਂਜੀ, ਦੋ ਮਹੀਨੇ ਦੇ। ਜੀ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਧੰਨ
ਤੁਹਾਡਾ ਫਾਰਮ ਵੇਖ ਕੇ ਸਾਨੂੰ ਬੜੀ ਖੁਸ਼ੀ ਹੋਈ ਹੈ, ਬੜਾ ਉਤਸ਼ਾਹ ਮਿਲਿਆ ਹੈ ਤੇ ਉਮੀਦ ਹੈ ਕਿ ਤੁਹਾਡੀ ਜਿਹੜੀ ਵੀਡੀਓ ਦੇਖ ਕੇ ਸਾਡੇ ਪਸ਼ੂ ਪਾਲਕ ਹੋਰ ਵੀ ਜਿਹੜੇ ਨੇ ਉਹ ਉਤਸ਼ਾਹਤ ਹੋਣਗੇ। ਸੋ ਜਿਹਦਾ ਜਿਵੇਂ ਨਾ ਇੱਕੋ ਅਸੀਂ ਕਹਿੰਦੇ ਹਾਂ, ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋਏਗਾ।
ਮਿੱਠਾ।
ਸੋ ਜਦੋਂ ਅਸੀਂ ਪਸ਼ੂ ਪਾਲਣ ਦਾ ਕੰਮ ਕਰਨਾ ਵਾ ਤਾਂ ਸਾਨੂੰ ਪੁਰਾਣੇ ਤਰੀਕਿਆਂ ਤੋਂ ਨਿਕਲ ਕੇ ਨਵੀਆਂ ਤਕਨੀਕਾਂ ਸਿੱਖਣੀਆਂ ਪੈਣਗੀਆਂ ਤੇ ਸ਼ੁਰੂ ਦੇ ਵਿੱਚ ਸਾਨੂੰ ਉਹਦੀ ਪ੍ਰੋਪਰ ਫੀਡਿੰਗ, ਕਿਹੜੇ ਮਹੀਨੇ 'ਚ ਕਿਹੜੀ ਫੀਡ ਪਾਉਣੀ ਆ, ਇਹ ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇਹਨਾਂ ਤਕਨੀਕਾਂ ਨੂੰ ਸਮਝੀਏ ਤੇ ਅਸੀਂ ਉਹਨਾਂ ਨੂੰ ਅਪਣਾਈਏ। ਤੇ ਕੁਦਰਤੀ ਗੱਲ ਹੈ ਕਿ ਇਹ ਜਿਹੜੇ ਗੁਰਬਾਣੀ ਦਾ ਇੱਕ ਫਰਮਾਨ ਹੈ, ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ, ਕਿ ਇਹ ਤੂੜੀ ਪਰਾਲੀ ਜਾਂ ਹੋਰ ਹਰਿਆ ਪੱਠਾ ਖਾ ਕੇ ਸਾਨੂੰ ਅੰਮ੍ਰਿਤ ਵਰਗੀ ਚੀਜ਼ ਜਿਹੜੀ ਆ ਉਹ ਦੁੱਧ ਦੇ ਰਹੇ ਨੇ। ਸੋ ਆਓ ਇਹਨਾਂ ਦੀ ਸੰਭਾਲ ਕਰੀਏ ਤੇ ਇਹਨਾਂ ਦੇ ਨਾਲ ਪਿਆਰ ਕਰੀਏ। ਬਹੁਤ ਬਹੁਤ ਧੰਨਵਾਦ ਜੀ।